ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਮੈਂ ਤੁਹਾਡੀ ਅਧਿਆਪਕਾ ਸ਼ੈਲੀ ਜੈਰਤ, ਸ਼ੈਲੀ ਸਟੱਡੀ ਰੂਮ ਤੋਂ ਤੁਹਾਡੇ ਲਈ ਚੌਥੀ ਜਮਾਤ ਦਾ ਪੰਜਾਬੀ ਦਾ ਬੜਾ ਹੀ ਰੋਚਕ ਪਾਠ ਨੰਬਰ 2 ਨਿੱਕੀ ਜਿੰਦ ਵੱਡੀ ਸੋਚ ਲੈ ਕੇ ਆਈ ਹਾਂ। ਬੱਚਿਓ, ਜਿਵੇਂ ਕਿ ਤੁਸੀਂ ਘਰ ਵਿੱਚ ਆਪਣੇ ਵੱਡਿਆਂ ਤੋਂ ਕਈ ਕੁਝ ਸਿੱਖਦੇ ਹੋ, ਆਪਣੇ ਟੀਚਰਸ ਤੋਂ ਕਈ ਕੁਝ ਸਿੱਖਦੇ ਹੋ, ਕੀ ਤੁਹਾਨੂੰ ਪਤਾ ਹੈ ਕਿ ਵੱਡੇ ਵੀ ਤੁਹਾਡੇ ਤੋਂ ਬਹੁਤ ਕੁਝ ਸਿੱਖਦੇ ਹਨ? ਜੇ ਨਹੀਂ ਪਤਾ ਹੈ ਤੇ ਆਜੋ ਫਿਰ ਮੈਂ ਅੱਜ ਤੁਹਾਨੂੰ ਇਸ ਪਾਠ ਦੇ ਰਾਹੀਂ ਤੁਹਾਨੂੰ ਦੱਸਦੀ ਹਾਂ ਕਿ ਵੱਡੇ ਵੀ ਕਈ ਵਾਰੀ ਬੱਚਿਆਂ ਦੀ ਸੋਚ ਤੋਂ ਇੰਨੇ ਜ਼ਿਆਦਾ ਹੈਰਾਨ ਹੋ ਜਾਂਦੇ ਹਨ ਕਿ ਉਹ ਵੀ ਸੋਚਣ ਤੇ ਮਜਬੂਰ ਹੋ ਜਾਂਦੇ ਹੈ। ਤੇ ਚਲੋ ਫਿਰ ਮੇਰੇ ਨਾਲ ਪਾਠ ਪੜ੍ਹਦੇ ਹਾਂ, ਨਿੱਕੀ ਜਿੰਦ ਵੱਡੀ ਸੋਚ, ਪਾਠ 2, ਜਮਾਤ ਚੌਥੀ, ਪੰਜਾਬੀ। ਬੱਚਿਓ, ਇਹ ਪਾਠ ਮੈਂ ਤੁਹਾਨੂੰ ਤਸਵੀਰਾਂ ਦੀ ਮਦਦ ਨਾਲ ਪੜ੍ਹਾਉਂਗੀ। ਨਾਲ ਨਾਲ ਅਸੀਂ ਤਸਵੀਰਾਂ ਤੋਂ ਦੇਖਾਂਗੇ ਔਰ ਨਾਲ ਨਾਲ ਅਸੀਂ ਪਾਠ ਪੜ੍ਹਾਂਗੇ। ਬਸੰਤ ਪੰਚਮੀ ਦੀ ਛੁੱਟੀ ਹੋਣ ਕਰਕੇ ਅੱਜ ਸਾਰਾ ਪਰਿਵਾਰ ਘਰ ਹੀ ਸੀ। ਗੁਰਮੇਲ ਸਿੰਘ ਧੁੱਪੇ ਕੁਰਸੀ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਕੋਲ ਹੀ ਕੁਝ ਕਿਤਾਬਾਂ ਵੀ ਪਈਆਂ ਸਨ। ਸਿਮਰਨ ਵੀ ਪਾਪਾ ਦੇ ਨੇੜੇ ਬੈਠੀ ਡਰਾਇੰਗ ਬੁੱਕ ਤੇ ਤਸਵੀਰਾਂ ਵਾਹ ਰਹੀ ਸੀ। ਜਸ਼ਨ ਟੈਲੀਵਿਜ਼ਨ ਮੂਹਰੇ ਬੈਠਾ ਕਾਰਟੂਨ ਚੈਨਲ ਵੇਖ ਰਿਹਾ ਸੀ। ਬੱਚਿਓ, ਜਿਵੇਂ ਕਿ ਤਸਵੀਰ ਵਿੱਚ ਦਿਖ ਰਿਹਾ ਹੈ ਕਿ ਬਸੰਤ ਪੰਚਮੀ ਦੀ ਬਸੰਤ ਰੁੱਤ ਹੈਗੀ ਹੈ, ਕਿਉਂਕਿ ਫੁੱਲ ਖਿਲੇ ਹੋਏ ਹੈ, ਹੈ ਨਾ? ਬਸੰਤ ਦੀ ਛੁੱਟੀ ਹੁੰਦੀ ਹੈ ਨਾ ਤੁਹਾਨੂੰ ਵੀ ਸਕੂਲ ਵਿੱਚ। ਇਸੇ ਤਰ੍ਹਾਂ ਜਸ਼ਨ ਦੇ ਪਰਿਵਾਰ ਨੂੰ, ਉਹਦੇ ਪਾਪਾ ਨੂੰ, ਉਹਦੀ ਭੈਣ ਨੂੰ ਵੀ ਛੁੱਟੀ ਸੀ ਔਰ ਉਹਦੇ ਪਾਪਾ ਜਿਹੜਾ ਛੁੱਟੀ ਦੇ ਦਿਨ ਦਾ ਮਜ਼ਾ ਅਖਬਾਰ ਪੜ੍ਹ ਕੇ ਲੈ ਰਹੇ ਸੀਗੇ ਤੇ ਜਸ਼ਨ ਜਿਹੜਾ ਸੀਗਾ ਟੀਵੀ ਤੇ ਕਾਰਟੂਨ ਦੇਖ ਰਿਹਾ ਸੀ ਔਰ ਸਿਮਰਨ ਕੋਲ ਬੈਠੀ ਡਰਾਇੰਗ ਵਾਹ ਰਹੀ ਸੀਗੀ। ਜਦੋਂ ਗੁਰਮੇਲ ਸਿੰਘ ਸੈਰ ਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਜਸ਼ਨ ਨੇ ਡਰਾਇੰਗ ਰੂਮ ਵਿੱਚੋਂ ਹੀ ਆਵਾਜ਼ ਮਾਰਦਿਆਂ ਕਿਹਾ, "ਪਾਪਾ, ਸੈਰ ਕਰਨ ਚੱਲੇ ਹੋ? ਮੈਂ ਵੀ ਅੱਜ ਤੁਹਾਡੇ ਨਾਲ ਸੈਰ ਕਰਨ ਜਾਵਾਂਗਾ।" ਜਿਸ ਤਰ੍ਹਾਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਜਸ਼ਨ ਦੇ ਪਾਪਾ ਜਿਹੜੇ ਆ ਸੈਰ ਕਰਨ ਲਈ ਤਿਆਰ ਹੋ ਗਏ ਔਰ ਜਸ਼ਨ ਉਹਨਾਂ ਨੂੰ ਕਹਿ ਰਿਹਾ, "ਅੱਜ ਮੈਂ ਵੀ ਤੁਹਾਡੇ ਨਾਲ ਸੈਰ ਕਰਨ ਜਾਵਾਂਗਾ।" ਅੱਗੇ ਫਿਰ ਦੇਖਦੇ ਹਾਂ ਬੱਚੇ, ਉਹਦੇ ਪਾਪਾ ਕੀ ਕਹਿੰਦੇ। ਉਹਦੇ ਪਾਪਾ ਉਹਨੂੰ ਹੈਰਾਨ ਹੋ ਕੇ ਪੁੱਛਦੇ ਆ, "ਕੀ ਗੱਲ, ਅੱਜ ਤੂੰ ਟਿਊਸ਼ਨ ਤੇ ਨਹੀਂ ਜਾਣਾ?" ਗੁਰਮੇਲ ਸਿੰਘ ਨੇ ਬੂਟਾਂ ਦੇ ਤਸਮੇ ਕੱਸਦਿਆਂ ਕਿਹਾ। ਉਹਨਾਂ ਨੇ ਹੈਰਾਨ ਹੋ ਕੇ ਉਹ ਕੋਲੋਂ ਪੁੱਛਿਆ, "ਕਿਉਂ, ਤੂੰ ਅੱਜ ਟਿਊਸ਼ਨ ਨਹੀਂ ਜਾਣਾ? ਅੱਜ ਤੂੰ ਸੈਰ ਕਰਨ ਕਿਵੇਂ ਜਾਵੇਂਗਾ?" ਅੱਗੇ ਉਹ ਜਸ਼ਨ ਕਹਿੰਦਾ ਹੈ ਬੱਚਿਓ, "ਨਹੀਂ ਪਾਪਾ, ਅੱਜ ਸਾਨੂੰ ਟਿਊਸ਼ਨ ਤੋਂ ਛੁੱਟੀ ਹੈ। ਅੱਜ ਸਾਡੀ ਮੈਡਮ ਕਿਤੇ ਰਿਸ਼ਤੇਦਾਰੀ 'ਚ ਗਏ ਹੋਏ ਹਨ।" ਤੇ ਉਹਨਾਂ ਦੀ ਭੈਣ ਵੀ, ਜਿਹੜੀ ਸਿਮਰਨ ਜਸ਼ਨ ਦੀ ਭੈਣ ਬੈਠੀ ਸੀ, ਉਹ ਵੀ ਇਹ ਦੋਨਾਂ ਦੀ ਗੱਲਾਂ ਸੁਣ ਰਹੀ ਸੀ। ਅੱਗੇ ਉਹ ਸਿਮਰਨ ਕਹਿੰਦੀ ਹੈ, "ਹਾਂ ਹਾਂ ਪਾਪਾ, ਲੈ ਜਾਓ ਇਹਨੂੰ ਆਪਣੇ ਨਾਲ, ਸਵੇਰ ਦਾ ਬੈਠਾ ਹੈ ਇਹ ਟੈਲੀਵਿਜ਼ਨ ਦੇ ਮੂਹਰੇ।"
ਤਾਂ ਉਸਦੇ ਪਾਪਾ ਉਹਨੂੰ ਸੈਰ ਲਈ ਲਿਜਾਣ ਲਈ ਮੰਨ ਜਾਂਦੇ ਹੈ, ਪਰ ਉਹਨੂੰ ਇਹ ਵੀ ਕਹਿੰਦੇ ਹੈ, ਪਰ ਬੇਟਾ, ਮੈਂ ਤਾਂ ਬਹੁਤ ਦੂਰ ਤੱਕ ਜਾਣਾ ਹੈ, ਥੱਕ ਜਾਵੇਂਗਾ। ਉਹ ਅੱਗਿਓਂ ਕਹਿੰਦਾ ਹੈ, ਜਸ਼ਨ ਕਹਿੰਦਾ, ਨਹੀਂ ਪਾਪਾ, ਮੈਂ ਨਹੀਂ ਥੱਕਾਂਗਾ। ਜਸ਼ਨ ਗੁਰਮੇਲ ਦੇ ਮੋਹਰੇ ਮੋਹਰੇ ਹੋ ਕੇ ਤੁਰ ਪਿਆ। ਫਿਰ ਉਹਦੇ ਪਾਪਾ ਵੀ ਕਹਿੰਦੇ, ਚੱਲ ਫਿਰ ਪੁੱਤਰਾ, ਵੇਖਦਾ ਅੱਜ ਤੇਰਾ ਜ਼ੋਰ, ਚੱਲ। ਉਹ ਫਿਰ ਦੋਨੋਂ ਹੀ ਸੈਰ ਕਰਨ ਚਲੇ ਜਾਂਦੇ ਆ, ਜਿਵੇਂ ਤੁਸੀਂ ਤਸਵੀਰ 'ਚ ਦੇਖ ਰਹੇ ਹੋ ਕਿ ਕਿਵੇਂ ਖੂਬ ਮਜ਼ੇ ਕਰਦੇ ਕਰਦੇ ਸੈਰ ਕਰਨ ਜਾਂਦੇ ਆ। ਅੱਗਿਓਂ ਕੀ ਹੈ? ਗੁਰਮੇਲ ਸਿੰਘ ਲੰਬੀਆਂ ਲੰਬੀਆਂ ਡਿੰਗਾਂ ਭਰਦਾ ਜਾ ਰਿਹਾ ਸੀ ਤੇ ਜਸ਼ਨ ਕਦੇ ਪਿੱਛੇ ਰਹਿ ਜਾਂਦਾ ਤੇ ਕਦੇ ਦੌੜ ਕੇ ਅੱਗੇ ਖੜ੍ਹ ਕੇ ਆਪਣੇ ਪਾਪਾ ਦਾ ਇੰਤਜ਼ਾਰ ਕਰਨ ਲੱਗ ਪੈਂਦਾ। ਕਿ ਜਿੱਦਾਂ ਹੁਣ ਵੱਡਿਆਂ ਦੇ ਕਦਮ ਬੇਟਾ, ਲਾਂਘਾਂ ਜਿਹੜੀਆਂ ਹੁੰਦੀਆਂ ਵੱਡੀਆਂ ਹੁੰਦੀਆਂ ਹੈ ਤੇ ਛੋਟਿਆਂ ਦੀਆਂ ਲਾਂਘਾਂ ਛੋਟੀਆਂ ਹੁੰਦੀਆਂ ਹੈ, ਤੇ ਕਦੇ ਜਸ਼ਨ ਅੱਗੇ ਨਿਕਲ ਜਾਂਦਾ ਤੇ ਕਦੇ ਉਹਦੇ ਪਾਪਾ ਅੱਗੇ ਨਿਕਲ ਜਾਂਦੇ। ਜੇ ਉਹ ਅੱਗੇ ਨਿਕਲ ਜਾਂਦਾ ਤੇ ਫਿਰ ਉਹ ਉਹਨਾਂ ਦਾ ਇੰਤਜ਼ਾਰ ਕਰਨ ਲੱਗ ਜਾਂਦਾ। ਕੁਝ ਹੀ ਮਿੰਟਾਂ ਵਿੱਚ ਦੋਨੋਂ ਪਿਓ ਪੁੱਤ ਆਬਾਦੀ ਤੋਂ ਬਾਹਰ ਕੱਚੀ ਨਹਿਰ ਵਾਲੀ ਰਾਹ ਤੇ ਆ ਗਏ, ਜਿੱਥੇ ਪਿੰਡ ਦੇ ਲੋਕ ਰਹਿੰਦੇ ਸੀ। ਆਬਾਦੀ ਤੋਂ ਬਾਹਰ ਆ ਗਏ, ਠੀਕ ਹੈ, ਸੈਰ ਕਰਦੇ ਕਰਦੇ। ਜਸ਼ਨ ਮੋਹਰੇ ਮੋਹਰੇ ਤੁਰਦਾ ਖੇਤਾਂ ਵਿੱਚ ਲਹਿ ਲੁਹਾਂਦੀਆਂ ਫਸਲਾਂ ਨੂੰ ਨਿਹਾਰਦਾ। ਬੱਚਿਓ, ਤੁਹਾਨੂੰ ਵੀ ਤਸਵੀਰ ਵਿੱਚ ਦਿਖ ਰਹੀਆਂ ਨਾ ਲਹਿ ਲਹਾਂਦੀਆਂ ਫਸਲਾਂ, ਜਿੱਦਾਂ ਹਵਾ ਦੇ ਨਾਲ ਲਹਿਰਾਉਂਦੀਆਂ ਹੁੰਦੀਆਂ ਹੈ। ਉਹ ਵੀ ਕਦੀ ਇਹਨਾਂ ਨੂੰ ਦੇਖ ਕੇ ਬੜਾ ਖੁਸ਼ ਹੁੰਦਾ ਤੇ ਕਦੀ ਸਰ੍ਹੋਂ ਦੀਆਂ ਫੁੱਲਾਂ ਉੱਤੇ ਮੰਡਲਾਉਂਦੀਆਂ ਤਿਤਲੀਆਂ ਨੂੰ ਫੜਨ ਦੀ ਕੋਸ਼ਿਸ਼ ਕਰਦਾ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਇਸ ਤਸਵੀਰ ਵਿੱਚ ਵੀ ਤਿਤਲੀ ਹੈ, ਉਹਨੂੰ ਦੇਖ ਕੇ ਬੜਾ ਖੁਸ਼ ਹੁੰਦਾ। ਤੇ ਤੁਸੀਂ ਵੀ ਬੱਚਿਓ ਤਿਤਲੀ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹੋ ਨਾ ਕਈ ਵਾਰ? ਇਸੇ ਤਰ੍ਹਾਂ ਜਸ਼ਨ ਵੀ ਤਿਤਲੀ ਨੂੰ ਫੜਨ ਦੀ ਕੋਸ਼ਿਸ਼ ਕਰਦਾ ਤੇ ਕਦੀ ਤਾਰਾਂ ਤੇ ਬੈਠੇ ਪੰਛੀਆਂ ਨੂੰ ਵੇਖ ਵੇਖ ਖੁਸ਼ ਹੁੰਦਾ। ਜਿਸ ਤਰ੍ਹਾਂ ਕਿ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ, ਤਾਰਾਂ ਤੇ ਬੈਠੇ ਪੰਛੀ ਕਿੱਡੇ ਸੋਹਣੇ ਲੱਗਦੇ ਆ। ਇਸੇ ਤਰ੍ਹਾਂ ਜਸ਼ਨ ਨੂੰ ਵੀ ਸੋਹਣੇ ਲੱਗ ਰਹੇ ਸੀ, ਉਹ ਵੀ ਬੜਾ ਖੁਸ਼ ਹੋ ਰਿਹਾ ਸੀ ਇਹਨਾਂ ਨੂੰ ਵੇਖ ਕੇ। ਗੁਰਮੇਲ ਸਿੰਘ ਆਪਣੀ ਧੁਨ ਵਿੱਚ ਤੇਜ਼-ਤੇਜ਼ ਤੁਰਦਾ ਜਾ ਰਿਹਾ ਸੀ। ਉਹ ਹੈਰਾਨ ਸੀ ਕਿ ਅੱਜ ਜਸ਼ਨ ਦੇ ਮਨ ਵਿੱਚ ਸੈਰ ਕਰਨ ਦਾ ਵਿਚਾਰ ਕਿਵੇਂ ਆਇਆ। ਦੋਵੇਂ ਪਿਓ ਪੁੱਤਰ ਗੱਲਾਂ ਕਰਦੇ ਨਹਿਰ ਦੀ ਪਟੜੀ ਤੇ ਆ ਚੜ੍ਹੇ, ਜਿੱਥੇ ਇੱਕ ਪਾਸੇ ਰੁੱਖਾਂ ਦੇ ਝੁੰਡ ਸਨ ਅਤੇ ਇੱਕ ਪਾਸੇ ਹਰੀਆਂ-ਹਰੀਆਂ ਕਣਕਾਂ ਹੁਲਾਰੇ ਮਾਰ ਰਹੀਆਂ ਸਨ। ਕਿ ਉਹ ਸੋਚ ਰਿਹਾ ਸੀ ਸੈਰ ਕਰਦਾ ਕਰਦਾ ਉਹਦਾ ਪਿਤਾ ਜਸ਼ਨ ਦਾ ਕਿ ਅੱਜ ਜਸ਼ਨ ਦੇ ਮਨ ਵਿੱਚ ਸੈਰ ਕਰਨ ਦਾ ਵਿਚਾਰ ਕਿੱਥੋਂ ਆਇਆ। ਐਦਾਂ ਹੀ ਸੋਚਦੇ ਸੋਚਦੇ ਨਾ ਉਹ ਨਹਿਰ ਦੀ ਪਟੜੀ ਤੇ ਆ ਜਾਂਦੇ ਹੈ। ਫਿਰ ਅੱਗੇ ਦੇਖਦੇ ਆ ਬੱਚਿਓ ਕੀ ਹੁੰਦਾ। ਜਸ਼ਨ ਨਹਿਰ ਦੇ ਕਿਨਾਰੇ ਤੇ ਖੜ੍ਹ ਕੇ ਪਾਣੀ ਵਿੱਚ ਕੁਝ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਨੂੰ ਇਸ ਤਰ੍ਹਾਂ ਕਰਦਿਆਂ ਵੇਖ ਕੇ ਗੁਰਮੇਲ ਸਿੰਘ ਨੇ ਪੁੱਛਿਆ, ਬੇਟਾ, ਕੀ ਲੱਭ ਰਿਹਾ ਹੈ? ਜਿਵੇਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਉਹ ਪਾਣੀ ਵਿੱਚ ਕੁਝ ਲੱਭਣ ਦੀ ਕੋਸ਼ਿਸ਼ ਕਰ ਰਿਹਾ ਔਰ ਉਸਦੇ ਪਿਤਾ ਜਿਹੜੇ ਆ ਬੜੇ ਹੈਰਾਨ ਹੈਗੇ ਆ। ਅੱਗੇ ਉਹ ਜਸ਼ਨ ਕੀ ਕਹਿੰਦਾ ਬੱਚਿਓ?
ਪਾਪਾ, ਪ੍ਰਵਾਸੀ ਪੰਛੀ ਲੱਭ ਰਿਹਾ ਹਾਂ। ਦੁਪਹਿਰੇ ਮੋਹਿਤ ਤੇ ਸ਼ੁਭਮ ਮੇਰੇ ਕੋਲ ਆਏ ਸਨ। ਉਹ ਕਹਿ ਰਹੇ ਸਨ ਕਿ ਇਸ ਵਾਰ ਨਹਿਰ ਤੇ ਕਾਫੀ ਪ੍ਰਵਾਸੀ ਪੰਛੀ ਆਏ ਹੋਏ ਹਨ। ਫਿਰ ਉਹ ਉਹਨਾਂ ਨੂੰ ਜਵਾਬ ਦਿੰਦਾ ਹੈ ਕਿ ਮੇਰੇ ਦੋਸਤ ਆਏ ਸੀ ਦੁਪਹਿਰ ਨੂੰ, ਮੋਹਿਤ ਤੇ ਸ਼ੁਭਮ, ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਨਹਿਰ ਤੇ ਨਾ ਇਸ ਵਾਰੀ ਪ੍ਰਵਾਸੀ ਪੰਛੀ ਆਏ ਹੋਏ ਆ ਤੇ ਮੈਂ ਪਾਣੀ ਵਿੱਚ ਉਹਨਾਂ ਨੂੰ ਹੀ ਉਂਗਲ ਮਾਰ ਕੇ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਠੀਕ ਹੈ, ਉਹਨੂੰ ਪਤਾ ਹੀ ਨਹੀਂ ਸੀ ਕਿ ਪ੍ਰਵਾਸੀ ਪੰਛੀ ਕੀ ਹੁੰਦੇ ਆ। ਉਹ ਸੋਚਦਾ ਇੱਦਾਂ ਪਾਣੀ ਦੇ ਵਿੱਚ ਹੁੰਦੇ ਆ। ਠੀਕ ਹੈ, ਅੱਗੇ ਪੜ੍ਹਦੇ ਹਾਂ ਕੀ ਹੁੰਦਾ ਫਿਰ। ਜਦੋਂ ਬੱਚੇ ਉਹ ਗੱਲਾਂ ਕਰ ਰਹੇ ਹੁੰਦੇ, ਤੁਰਦੇ ਹੁੰਦੇ ਆ, ਫਿਰ ਪੈਰਾਂ ਦਾ ਖੜਾਕਾ ਹੁੰਦਾ ਹੈ ਨਾ ਜਦੋਂ ਤੁਸੀਂ ਤੁਰਦੇ ਹੋ। ਇਸੇ ਤਰ੍ਹਾਂ ਜਦੋਂ ਅਸੀਂ ਤੁਰਦੇ ਹਾਂ, ਕਈ ਜਾਨਵਰ ਜਿਹੜੇ ਆ ਸਾਡੇ ਪੈਰਾਂ ਦੇ ਖੜਾਕੇ ਤੋਂ ਸੁਣ ਕੇ ਡਰ ਜਾਂਦੇ ਆ, ਕਈ ਪੰਛੀ ਉੜ ਜਾਂਦੇ ਆ। ਇਸੇ ਤਰ੍ਹਾਂ ਹੋਇਆ, ਜਸ਼ਨ ਤੇ ਉਹਦੇ ਪਾਪਾ ਦੇ ਜਿਹੜਾ ਸੀ ਪੈਰਾਂ ਦਾ ਖੜਾਕਾ ਸੁਣ ਕੇ ਦੋ ਮੁਰਗਾਬੀਆਂ ਉਹਨਾਂ ਦੇ ਮੋਹਰਿਓਂ ਦੀ ਯੂੰ ਕਰਕੇ ਉੱਡ ਗਈਆਂ। ਜਸ਼ਨ ਇਹਨਾਂ ਮੁਰਗਾਬੀਆਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ, ਜਿਸ ਤਰ੍ਹਾਂ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ ਕਿ ਪੰਛੀ ਉੱਡ ਰਿਹਾ ਹੈ। ਪਾਪਾ, ਇਹ ਤਾਂ ਬਹੁਤ ਪਿਆਰੇ ਪੰਛੀ ਨੇ, ਇਹ ਕਿੱਥੋਂ ਆਉਂਦੇ ਨੇ? ਇੱਕੋ ਸਾਹ ਵਿੱਚ ਉਹਨੇ ਕਿੰਨੇ ਸਾਰੇ ਸਵਾਲ ਕਰ ਗਿਆ। ਗੁਰਮੇਲ ਸਿੰਘ ਨੇ ਜਸ਼ਨ ਦੀਆਂ ਗੱਲਾਂ ਦਾ ਜਵਾਬ ਦਿੰਦਿਆਂ ਕਿਹਾ, ਪੁੱਤਰਾ, ਪ੍ਰਵਾਸੀ ਪੰਛੀ ਦੂਰ ਦੁਰਾਡੇ ਦੇਸਾਂ ਤੋਂ ਹਜ਼ਾਰਾਂ ਮੀਲਾਂ ਦਾ ਸਫ਼ਰ ਕਰਕੇ ਆਉਂਦੇ ਹਨ। ਇਹਨਾਂ ਵਿੱਚ ਮੁੱਖ ਤੌਰ ਤੇ ਸਮੁੰਦਰੀ ਕੂੰਜਾਂ, ਅਬਾਬੀਲ, ਹੰਸ ਅਤੇ ਨੀਲਸਰ ਆਦਿ ਪੰਛੀ ਸ਼ਾਮਲ ਹਨ। ਤੇ ਬੱਚਿਓ, ਉਹਦੇ ਪਿਤਾ ਨੇ ਉਹਨੂੰ ਦੱਸਿਆ, ਮੈਂ ਵੀ ਤੁਹਾਨੂੰ ਦੱਸਦੀ ਹਾਂ ਪ੍ਰਵਾਸੀ ਪੰਛੀ ਕੀ ਹੁੰਦੇ ਆ, ਜਿਹੜੇ ਦੂਰ ਦੁਰਾਡੇ ਦੇਸਾਂ ਤੋਂ ਹਜ਼ਾਰਾਂ ਮੀਲਾਂ ਦਾ ਸਫ਼ਰ ਕਰਕੇ ਸਾਡੇ ਦੇਸ਼ ਆਉਂਦੇ ਆ। ਕਿਉਂ ਆਉਂਦੇ ਆ? ਕਿਉਂਕਿ ਉਹ ਰੁੱਤ ਦੇ ਮੁਤਾਬਕ ਆਉਂਦੇ ਆ। ਹੋ ਸਕਦਾ ਜਿਹੜੇ ਗਰਮੀ 'ਚ ਰਹਿਣ ਵਾਲੇ ਪੰਛੀ ਆ, ਜਦੋਂ ਉਹਨਾਂ ਦੇ ਦੇਸਾਂ 'ਚ ਬਰਫ਼ ਪੈ ਜਾਂਦੀ ਹੈ ਤੇ ਉਹ ਇੱਧਰ ਆ ਜਾਂਦੇ ਆ। ਠੀਕ ਹੈ, ਤੇ ਇਹਨਾਂ ਵਿੱਚ ਜਿਹੜੇ ਮੁੱਖ ਮੁੱਖ ਪੰਛੀ ਸੀ ਉਹ ਕੌਣ ਕੌਣ ਸੀ? ਸਮੁੰਦਰੀ ਕੂੰਜਾਂ, ਅਬਾਬੀਲ, ਹੰਸ ਤੇ ਨੀਲਸਰ। ਅੱਗੇ ਦੇਖਦੇ ਹਾਂ ਕੀ ਹੋਇਆ। ਇਹਨਾਂ ਵਿੱਚੋਂ ਕੁਝ ਪੰਛੀ ਸਾਈਬੇਰੀਆ ਤੋਂ ਵੀ ਆਉਂਦੇ ਹਨ, ਜਿਸ ਤਰ੍ਹਾਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਪੰਛੀ ਜਿਹੜੇ ਆ ਸਾਈਬੇਰੀਆ ਤੋਂ ਉੱਡ ਕੇ ਭਾਰਤ ਵੱਲ ਆ ਰਹੇ ਹੈ। ਕਈ ਪੰਛੀ ਸੈਂਕੜਾਂ ਹਜ਼ਾਰਾਂ ਕਿਲੋਮੀਟਰਾਂ ਦਾ ਸਫ਼ਰ ਤੈਅ ਕਰਕੇ ਭਾਰਤ ਆਉਂਦੇ ਹਨ। ਰੁੱਤਾਂ ਬਦਲਦਿਆਂ ਹੀ ਇਹ ਪੰਛੀ ਵਾਪਸ ਚਲੇ ਜਾਂਦੇ ਹਨ। ਇਸ ਲਈ ਇਹ ਪੰਛੀ ਸਾਡੇ ਮਹਿਮਾਨ ਹੁੰਦੇ ਹਨ। ਬੱਚਿਓ, ਜਿਹੜਾ ਜੋ ਕੋਈ ਸਾਡੇ ਘਰ ਵੀ ਆਉਂਦਾ, ਜਦੋਂ ਥੋੜ੍ਹੀ ਦੇਰ ਲਈ ਆਉਂਦਾ, ਉਹਨੂੰ ਅਸੀਂ ਕਹਿੰਦੇ ਨਾ ਪ੍ਰਾਹੁਣੇ ਆਏ ਆ, ਕਿਉਂਕਿ ਉਹਨੇ ਵਾਪਸ ਚਲੇ ਜਾਣਾ ਹੁੰਦਾ, ਮਹਿਮਾਨ ਆਏ ਆ। ਤੇ ਇਸੇ ਤਰ੍ਹਾਂ ਬੱਚਿਓ, ਇਹ ਪੰਛੀ ਵੀ ਸਾਡੇ ਮਹਿਮਾਨ ਹੁੰਦੇ ਆ, ਕਿਉਂਕਿ ਇਹ ਪੱਕੇ ਤੌਰ ਤੇ ਰਹਿਣ ਨਹੀਂ ਆਉਂਦੇ ਹੈਗੇ ਆ। ਸਿਰਫ ਭਾਰਤ ਰੁੱਤਾਂ ਦਾ ਦੇਸ਼ ਹੈ, ਇਸ ਕਰਕੇ ਉੱਧਰ ਜਦੋਂ ਠੰਡ ਹੁੰਦੀ ਹੈ ਤੇ ਇਹ ਇੱਧਰ ਸਾਡੇ ਦੇਸ਼ ਵਿੱਚ ਆ ਜਾਂਦੇ ਆ ਤੇ ਜਦੋਂ ਮੌਸਮ ਬਦਲ ਜਾਂਦਾ ਹੈ ਤੇ ਦੁਬਾਰਾ ਆਪਣੇ ਦੇਸ਼ ਵਿੱਚ ਵਾਪਸ ਚਲੇ ਜਾਂਦੇ ਹੈ। ਇਸ ਤਰ੍ਹਾਂ ਇਹ ਸਾਡੇ ਮਹਿਮਾਨ ਹੁੰਦੇ ਹੈ। ਇਹ ਗੱਲਾਂ, ਪਾਪਾ ਦੀਆਂ ਗੱਲਾਂ ਸੁਣ ਕੇ ਨਾ ਫਿਰ ਜਸ਼ਨ ਕਹਿੰਦਾ, ਪਾਪਾ, ਇਹ ਗੱਲ ਮੈਂ ਮੋਹਿਤ ਤੇ ਸ਼ੁਭਮ ਹੋਰਾਂ ਨੂੰ ਵੀ ਸਮਝਾਵਾਂਗਾ।
ਫਿਰ ਅੱਗੇ ਗੁਰਮੇਲ ਸਿੰਘ ਨੂੰ ਲੱਗਿਆ ਜਿਵੇਂ ਜਸ਼ਨ ਥੱਕ ਗਿਆ ਹੋਵੇ, ਪਰ ਉਹ ਸਵਾਲ ਤੇ ਸਵਾਲ ਕਰੀ ਜਾ ਰਿਹਾ ਸੀ। ਸਾਹਮਣੇ ਖੇਤਾਂ ਤੇ ਕੰਡਿਆਲੀ ਤਾਰ ਲੱਗੀ ਵੇਖ ਕੇ ਜਸ਼ਨ ਫੇਰ ਬੋਲ ਪਿਆ, "ਪਾਪਾ, ਉਹ ਸਾਹਮਣੇ ਵਾਲੇ ਖੇਤ ਖਾਲੀ ਕਿਉਂ ਪਏ ਨੇ?" ਜਿਸ ਤਰ੍ਹਾਂ ਬੱਚਿਓ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ, ਖੇਤ ਜਿਹੜੇ ਆ ਖਾਲੀ ਪਏ ਆ, ਨਹੀਂ ਤਾਂ ਖੇਤਾਂ ਵਿੱਚ ਤਾਂ ਫਸਲਾਂ ਉੱਗੀਆਂ ਹੁੰਦੀਆਂ। ਅੱਗਿਓਂ ਫਿਰ ਉਹਦੇ ਪਾਪਾ ਕੀ ਕਹਿੰਦੇ ਆ? "ਬੇਟਾ, ਇਹ ਜ਼ਮੀਨ ਕਿਸੇ ਕਿਸਾਨ ਨੇ ਕਿਸੇ ਕੰਪਨੀ ਨੂੰ ਵੇਚ ਦਿੱਤੀ ਹੈ।" ਜਸ਼ਨ ਬੜਾ ਹੈਰਾਨ ਹੋ ਕੇ ਪੁੱਛਦਾ, "ਵੇਚ ਦਿੱਤੀ ਹੈ?" ਜਦੋਂ ਉਹਦੇ ਪਾਪਾ ਨੇ ਕਿਹਾ ਕਿ ਇਹ ਜ਼ਮੀਨ ਵੇਚ ਦਿੱਤੀ ਹੈ ਕਿਸੇ ਕੰਪਨੀ ਨੂੰ, ਉਹ ਬੜਾ ਹੈਰਾਨ ਹੋਇਆ ਕਿ ਜ਼ਮੀਨ ਵੇਚ ਦਿੱਤੀ ਹੈ। ਕਿਉਂ ਹੈਰਾਨ ਹੋਇਆ, ਮੈਂ ਦੱਸਦੀ ਹਾਂ ਅੱਗੇ। ਅੱਗੇ ਜਸ਼ਨ ਕਹਿੰਦਾ, "ਪਾਪਾ, ਦਾਦੀ ਮਾਂ ਕਹਿੰਦੇ ਹਨ ਕਿ ਧਰਤੀ ਤਾਂ ਪੂਜਣਯੋਗ ਹੁੰਦੀ ਹੈ ਤੇ ਨਾਲੇ ਇਹ ਸਾਡੀ ਮਾਂ ਹੁੰਦੀ ਹੈ। ਭਲਾ ਫਿਰ ਮਾਂ ਨੂੰ ਅਸੀਂ ਕਿਸ ਤਰ੍ਹਾਂ ਵੇਚ ਸਕਦੇ ਹਾਂ?" ਫਿਰ ਦੇਖੋ ਬੱਚਿਓ, ਕਿੱਡੀ ਵਧੀਆ ਗੱਲ ਕਹੀ ਨਾ ਉਹ ਛੋਟੇ ਜਿਹੇ ਬੱਚੇ ਨੇ ਕਿ ਵੱਡੇ ਵੀ ਸੋਚਣ ਲੱਗ ਗਏ ਕਿ ਜ਼ਮੀਨ ਨੂੰ ਅਸੀਂ ਕਿੱਦਾਂ ਵੇਚ ਦਿੰਦੇ ਹਾਂ, ਕਿ ਸਾਡੇ ਵੱਡੇ ਵਡੇਰੇ ਬਜ਼ੁਰਗ ਤਾਂ ਕਹਿੰਦੇ ਸੀ ਜ਼ਮੀਨ ਮਾਂ ਹੁੰਦੀ ਹੈ, ਕਦੀ ਕੋਈ ਮਾਂ ਨੂੰ ਵੇਚ ਸਕਦਾ ਹੈ? ਜਸ਼ਨ ਦੀਆਂ ਗੱਲਾਂ ਸੁਣ ਕੇ ਉਹਦੇ ਪਾਪਾ ਜਿਹੜੇ ਬੜੇ ਹੈਰਾਨ ਹੋਏ। ਉਹਨਾਂ ਨੇ ਕਿਹਾ ਕਿ ਜਿਹੜੀਆਂ ਗੱਲਾਂ ਸਾਨੂੰ ਵੱਡਿਆਂ ਨੂੰ ਸੋਚਣੀਆਂ ਚਾਹੀਦੀਆਂ ਹਨ, ਉਹ ਇਹ ਬੱਚੇ ਸੋਚ ਰਹੇ ਹਨ। ਜ਼ਮੀਨਾਂ ਤਾਂ ਧੜਾ ਧੜ ਉਸਰ ਰਹੇ ਫਲੈਟ ਅਤੇ ਖੇਤੀ ਲਈ ਘਟਦੀ ਜਾਂਦੀ ਜ਼ਮੀਨ ਜ਼ਰੂਰ ਸਾਡੇ ਲਈ ਇੱਕ ਦਿਨ ਚਿੰਤਾ ਦਾ ਵਿਸ਼ਾ ਬਣ ਜਾਏਗੀ। ਠੀਕ ਹੈ ਬੱਚਿਓ, ਜਿਸ ਤਰ੍ਹਾਂ ਤਸਵੀਰ ਵਿੱਚ ਦੇਖਦੇ ਹੋ ਕਿ ਜਸ਼ਨ ਦੀਆਂ ਗੱਲਾਂ ਸੁਣ ਕੇ ਉਹਦੇ ਪਾਪਾ ਵੀ ਸੋਚ ਵਿੱਚ ਪੈ ਗਏ। ਫਿਰ ਉਹਦਾ ਜਸ਼ਨ ਦਾ ਧਿਆਨ ਜਾਂਦਾ ਦੂਜੇ ਪਾਸੇ। ਉਧਰ ਕੀ ਹੁੰਦਾ ਬੱਚਿਓ? ਦੂਜੇ ਪਾਸੇ ਸਫੈਦਿਆਂ ਦੇ ਰੁੱਖਾਂ ਵਿੱਚ ਕਾਵਾਂ ਦੀ ਕਾਵਾਂ ਰੌਲੀ ਨੇ ਜਸ਼ਨ ਦਾ ਧਿਆਨ ਆਪਣੇ ਵੱਲ ਖਿੱਚਿਆ। ਉਸਨੇ ਸ਼ਾਇਦ ਇੰਨੇ ਸਾਰੇ ਕਾਂ ਪਹਿਲੇ ਨਹੀਂ ਸਨ ਵੇਖੇ। ਉਹ ਕਾਵਾਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ, ਪਰ ਥੋੜ੍ਹੀ ਹੀ ਦੇਰ ਬਾਅਦ ਗੰਭੀਰ ਹੁੰਦਿਆਂ ਬੋਲਿਆ, "ਪਾਪਾ, ਚਿੜੀਆਂ ਕਿਤੇ ਨਜ਼ਰ ਨਹੀਂ ਆਉਂਦੀਆਂ, ਕਿੱਥੇ ਗਈਆਂ ਚਿੜੀਆਂ?" ਜਿਸ ਤਰ੍ਹਾਂ ਬੱਚਿਓ ਤਸਵੀਰ 'ਚ ਦੇਖਦੇ ਪਏ ਆ ਕਿ ਉਹ ਦੇਖੋ ਸਫੈਦੇ ਦੇ ਬ੍ਰਿਕਸ਼ਾਂ ਤੇ, ਰੁੱਖਾਂ ਤੇ ਕਿੰਨੇ ਸਾਰੇ ਕਾਂ ਪਏ ਬੈਠੇ ਆ। ਤੁਸੀਂ ਵੀ ਇਹਨੂੰ ਦੇਖ ਕੇ ਖੁਸ਼ ਹੋਵੋਗੇ ਨਾ, ਜਦੋਂ ਇੰਨੇ ਸਾਰੇ ਕਾਂ ਗੱਲਾਂ ਕਰਦੇ ਹੋਣਗੇ, ਕਾਂ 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 ਕਾਂ, ਤੇ ਬੱਚਿਆਂ ਨੂੰ ਕਿੰਨਾ ਮਜ਼ਾ ਆਉਂਦਾ ਹੋਏਗਾ। ਇਸੇ ਤਰ੍ਹਾਂ ਜਸ਼ਨ ਨੂੰ ਵੀ ਮਜ਼ਾ ਆ ਰਿਹਾ ਸੀਗਾ। ਫਿਰ ਉਹਨੂੰ ਇੱਕਦਮ ਖਿਆਲ ਆਇਆ, ਕਾਂ ਤੇ ਹੈਗੇ ਆ। ਜਿਸ ਤਰ੍ਹਾਂ ਤੁਸੀਂ ਥੱਲੜੀ ਤਸਵੀਰ ਵਿੱਚ ਦੇਖ ਰਹੇ ਹੋ, ਆਪਣੇ ਦਿਮਾਗ ਵਿੱਚ ਸੋਚਦਾ ਕਿ ਅੱਗੇ ਇੱਥੇ ਚਿੜੀਆਂ ਵੀ ਹੁੰਦੀਆਂ ਸੀਗੀਆਂ, ਕਿ ਇਹ ਹੁਣ ਪਾਪਾ ਚਿੜੀਆਂ ਕਿੱਥੇ ਗਈਆਂ? ਫਿਰ ਹੁਣ ਦੇਖੋ ਉਹਦੇ ਪਾਪਾ ਕੀ ਕਹਿੰਦੇ ਐ। ਗੁਰਮੇਲ ਸਿੰਘ ਵੱਲੋਂ ਕੋਈ ਜਵਾਬ ਨਹੀਂ ਆਇਆ। ਜਵਾਬ ਨਾ ਆਉਂਦਾ ਦੇਖ ਕੇ ਫਿਰ ਉਹ ਪਾਪਾ ਜੀ ਨੂੰ ਜਵਾਬ ਦਿੰਦਾ ਹੋਇਆ ਬੋਲਿਆ। ਜਦੋਂ ਗੁਰਮੇਲ ਸਿੰਘ ਨੂੰ ਉਸਦੇ ਕੁਐਸਚਨ ਦਾ ਜਵਾਬ ਹੀ ਨਹੀਂ ਦੇਣਾ ਆਇਆ, ਫਿਰ ਜਸ਼ਨ ਆਪ ਹੀ ਉਹਨਾਂ ਨੂੰ ਕਹਿੰਦਾ ਹੈ, ਪਾਪਾ, ਮੈਡਮ ਕਹਿੰਦੇ ਸਨ ਕਿ ਜਿਹੜੇ ਮੋਬਾਈਲ ਫੋਨਾਂ ਦੇ ਵੱਡੇ ਵੱਡੇ ਟਾਵਰ ਲੱਗੇ ਹੋਏ ਨੇ, ਇਹਨਾਂ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਕਰਕੇ ਬਹੁਤ ਸਾਰੇ ਪੰਛੀ ਸਾਡੇ ਕੋਲੋਂ ਦੂਰ ਚਲੇ ਗਏ ਹਨ। ਸ਼ਾਇਦ ਇਹੀ ਕਾਰਨ ਹੈ ਕਿ ਚਿੜੀਆਂ ਵੀ ਜਾਂ ਤਾਂ ਮਰ ਗਈਆਂ ਨੇ ਜਾਂ ਫਿਰ ਦੂਰ ਦੁਰਾਡੇ ਕਿਧਰੇ ਪਹਾੜਾਂ ਵਿੱਚ ਚਲੀਆਂ ਗਈਆਂ ਨੇ। ਫਿਰ ਜਸ਼ਨ ਨੇ ਆਪਣੇ ਪਾਪਾ ਨੂੰ ਕੀ ਸਮਝਾਇਆ ਕਿ ਸਾਡੇ ਸਕੂਲ ਦੇ ਮੈਡਮ, ਜਿਸ ਤਰ੍ਹਾਂ ਮੈਂ ਵੀ ਤੁਹਾਨੂੰ ਬਹੁਤ ਕੁਝ ਸਮਝਾਉਂਦੀ ਹਾਂ ਨਾ, ਇਸ ਤਰ੍ਹਾਂ ਤੁਸੀਂ ਵੀ ਯਾਦ ਰੱਖਿਆ ਕਰੋ ਤੁਹਾਡੇ ਮੈਡਮ ਨੇ ਤੁਹਾਨੂੰ ਕੀ ਕੀ ਸਮਝਾਇਆ। ਜਿਵੇਂ ਕਿ ਜਸ਼ਨ ਨੂੰ ਯਾਦ ਹੈ ਕਿ ਉਹਦੇ ਮੈਡਮ ਨੇ ਕਿਹਾ ਹੈ ਕਿ ਮੋਬਾਈਲਾਂ ਦੇ ਵੱਡੇ ਵੱਡੇ ਟਾਵਰਾਂ ਕਰਕੇ ਜਿਹੜੀਆਂ ਚਿੜੀਆਂ ਦੂਰ ਪਹਾੜਾਂ ਵਿੱਚ ਚਲੇ ਗਈਆਂ ਜਾਂ ਫਿਰ ਉਹਨਾਂ ਦੀਆਂ ਤਰੰਗਾਂ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਉਹਦੀ ਗੱਲ ਨੂੰ ਸੁਣ ਕੇ ਜਸ਼ਨ ਦੇ ਪਾਪਾ ਕਹਿੰਦੇ ਆ, ਹਾਂ ਪੁੱਤਰ, ਠੀਕ ਕਹਿੰਦੇ ਨੇ ਤੇਰੇ ਮੈਡਮ। ਜਿੱਥੇ ਸਾਨੂੰ ਇਹਨਾਂ ਚੀਜ਼ਾਂ ਦੇ ਲਾਭ ਹੋਏ ਨੇ, ਉੱਥੇ ਸਾਨੂੰ ਇਹਨਾਂ ਕਰਕੇ ਬਹੁਤ ਕੁਝ ਗੁਆਉਣਾ ਵੀ ਪਿਆ ਹੈ। ਠੀਕ ਹੈ ਨਾ? ਉਹਨੂੰ ਫਿਰ ਆਇਆ ਕਿ ਹਾਂ, ਮੈਡਮ ਨੇ ਜੋ ਕਿਹਾ ਸਹੀ ਕਿਹਾ, ਕਿਉਂਕਿ ਸਾਨੂੰ ਮੋਬਾਈਲਾਂ ਦੇ ਜੇ ਫਾਇਦੇ ਆ ਨਾ, ਪਰ ਇਹਦੇ ਲਈ ਅਸੀਂ ਕਈ ਜਿਹੜੀਆਂ ਕੁਰਬਾਨੀਆਂ ਵੀ ਦਿੱਤੀਆਂ, ਕਈ ਕੁਝ ਸਾਡਾ ਖਤਮ ਵੀ ਹੋਇਆ ਹੈ। ਤੇ ਇੱਦਾਂ ਹੀ ਬੱਚਿਓ ਗੱਲਾਂ ਕਰਦੇ ਕਰਦੇ, ਉਹ ਸਵੇਰ ਦੀ ਸੈਰ ਕਰਦੇ ਕਰਦੇ ਕਦੋਂ ਘਰ ਪਹੁੰਚ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਗੱਲਾਂ ਬਾਤਾਂ ਕਰਦੇ ਪਤਾ ਹੀ ਨਹੀਂ ਲੱਗਿਆ ਕਿ ਗੁਰਮੇਲ ਸਿੰਘ ਤੇ ਜਸ਼ਨ ਕਦੋਂ ਘਰ ਪਹੁੰਚ ਗਏ। ਜਸ਼ਨ ਘਰ ਆਉਂਦਿਆਂ ਫੇਰ ਖੇਡਣ ਵਿੱਚ ਮਗਨ ਹੋ ਗਿਆ, ਪਰ ਗੁਰਮੇਲ ਸਿੰਘ ਅਜੇ ਵੀ ਜਸ਼ਨ ਵੱਲੋਂ ਪੁੱਛੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਤੇ ਬੱਚਿਓ, ਕਿਵੇਂ ਦਾ ਲੱਗਾ ਪਾਠ? ਕਿਵੇਂ ਉਹ ਛੋਟੇ ਜਿਹੇ ਜਸ਼ਨ ਨੇ ਆਪਣੇ ਪਾਪਾ, ਵੱਡੇ ਪਾਪਾ ਜਿਹਨੂੰ ਕਹਿੰਦੇ ਹਾਂ ਅਸੀਂ, ਵੱਡਾ ਬੰਦਾ ਸੀ ਨਾ ਉਹਦੇ ਨਾਲੋਂ, ਉਹਨੂੰ ਸੋਚਾਂ ਵਿੱਚ ਉਹਨਾਂ ਨੂੰ ਪਾ ਦਿੱਤਾ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਛੋਟੇ ਬੱਚਿਆਂ ਕੋਲੋਂ ਵੀ ਵੱਡੇ ਲੋਕ ਬਹੁਤ ਕੁਝ ਸਿੱਖਦੇ ਹੈ। ਤੇ ਮੈਨੂੰ ਉਮੀਦ ਹੈ ਬੱਚਿਓ, ਤੁਹਾਨੂੰ ਇਹ ਪਾਠ ਸੁਣ ਕੇ ਬੜਾ ਮਜ਼ਾ ਆਇਆ ਹੋਵੇਗਾ ਔਰ ਬੜੀ ਖਰੀ ਤਰ੍ਹਾਂ ਨਾਲ ਸਮਝ ਆ ਗਿਆ ਹੋਵੇਗਾ। ਜੇ ਨਹੀਂ ਸਮਝ ਆਇਆ ਤਾਂ ਇਹਨੂੰ ਬਾਰ-ਬਾਰ ਦੇਖਣਾ ਔਰ ਮੇਰੇ ਚੈਨਲ Shelly's Study Room ਨੂੰ ਸਬਸਕ੍ਰਾਈਬ ਕਰਨਾ, ਔਰ ਅਗਰ ਇਹ ਪਸੰਦ ਆਇਆ ਤਾਂ ਇਹਨੂੰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ।